ਹਾਂਜੀ ਸਰ, ਜਿਹੜੇ ਅੱਜ ਜਿਹੜੀ ਦੁਰਘਟਨਾ ਹੋਈ, ਕੀ ਤੁਸੀਂ ਗੱਡੀ ਚਲਾ ਰਹੇ ਸੀਗੇ, ਬੱਸ ਚਲਾ ਰਹੇ ਸੀਗੇ?
ਹਾਂਜੀ।
ਕੀ ਕਿੱਦਾਂ ਹੋਇਆ ਸਭ ਕੁਝ?
ਮੈਂ ਸਰ ਗੁਰਦਾਸਪੁਰ ਤੋਂ ਲੁਧਿਆਣਾ ਨੂੰ ਜਾਂਦਾ ਵਾਂ ਤੇ ਜਲੰਧਰ ਨੂੰ ਜਾਣ ਲਈ ਆ। ਆਹ ਮੂਨਕਾ ਦੇ ਫਾਟਕ ਤੋਂ ਨਾ ਯਕਦਮ ਟਰੈਕਟਰ ਵਾਲੇ ਨੇ ਅੱਗੇ ਕਰਤਾ ਜੀ। ਉਹਨੂੰ ਬਚਾਉਣ ਦੇ ਚੱਕਰ 'ਚ ਗੱਡੀ ਤੇ ਮੈਂ ਉਹਦੇ ਨਾਲ ਗੱਡੀ ਜਾ ਕੇ ਟੱਚ ਹੋ ਗਈ ਤੇ ਇੱਕ ਬੱਸ ਦੀ ਪਲਟੀ ਲੱਗ ਗਈ।
ਤੇ ਪ੍ਰਾਈਵੇਟ ਬੱਸ ਸੀਗੀ ਇਹ?
Private bus Paradise.
ਤੇ ਸਵਾਰੀਆਂ ਕਿੰਨੀਆਂ ਕੁ ਸੀਗੀਆਂ ਵਿੱਚ?
ਸਵਾਰੀਆਂ ਥੋੜ੍ਹੀਆਂ, 10-12 ਸਵਾਰੀਆਂ।
ਥੋੜ੍ਹੀ ਬਚਾਅ ਹੋ ਗਿਆ ਸਵਾਰੀਆਂ ਦਾ?
ਸਵਾਰੀਆਂ ਸਾਰੀਆਂ ਦਾ ਬਚਾਅ।
ਤੇ ਜਿਹੜਾ ਟਰੈਕਟਰ ਵਾਲਾ ਸੀਗਾ?
ਉਹਦਾ ਨਹੀਂ ਪਤਾ ਕੀ ਬਣਿਆ।
ਅੱਛਾ, ਉਹਦਾ ਨਹੀਂ ਪਤਾ। ਮਤਲਬ ਤੁਸੀਂ ਵੀ ਠੀਕ ਹੋ ਬਿਲਕੁਲ?
ਮੇਰੇ ਲੱਤ 'ਤੇ ਸੱਟ ਹੈ ਜੀ, ਮੇਰੇ ਲੱਤ ਨੂੰ ਮਰੋੜਾ ਲੱਗਿਆ, ਲੱਤ ਘੁੰਮ ਗਈ ਸਾਰੀ।
ਅੱਛਾ, ਲੱਤ ਘੁੰਮ ਗਈ ਤੁਹਾਡੀ, ਹੈ ਨਾ?
ਆ ਗੋਡੇ 'ਚ ਲੱਗਦਾ ਜ਼ਿਆਦਾ।
ਇਹ ਸਵੇਰ ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਸਰ ਟਾਈਮ ਮੈਨੂੰ ਕੋਈ ਏਡਾ ਨੋਟ ਨਹੀਂ ਹੈ।
7 ਕੁ ਵਜੇ ਦੀ ਗੱਲ ਹੋਣੀ ਹੈ ਨਾ?
ਸ਼ਾਇਦ।
ਠੀਕ।
ਇਹ ਤੁਸੀਂ ਬੱਸ ਵਿੱਚ?
ਹਾਂਜੀ ਸਰ।
ਇਹ
ਭਾਜੀ, ਕਿੱਦਾਂ ਤੁਸੀਂ ਬੱਸ ਵਿੱਚ ਬੈਠੇ ਸੀਗੇ?
ਹਾਂਜੀ ਸਰ।
ਕਿੱਦਾਂ ਇਹ ਸਾਰੀ ਘਟਨਾ ਵਾਪਰੀ ਜਿਹੜੀ?
ਸਰ, ਅਸੀਂ ਗੁਰਦਾਸਪੁਰ ਤੋਂ ਲੁਧਿਆਣਾ ਜਾ ਰਹੇ ਸੀਗੇ ਅਤੇ ਟਾਂਡੇ ਦੇ ਵਿਚਕਾਰ ਜਦੋਂ ਬੱਸ ਆਈ ਤਾਂ ਇੱਕ ਟਰੈਕਟਰ ਆ ਰਿਹਾ ਸੀਗਾ, ਉਹ ਟਰਨ ਲੱਗਾ ਸੀਗਾ ਕਰਨ, ਤਾਂ ਟਰਨ ਉਹਨੂੰ ਬਚਾਉਂਦੇ ਬਚਾਉਂਦੇ ਟਰੱਕ ਵਿੱਚ ਬੱਸ ਵੱਜੀ। ਫਿਰ ਜਦੋਂ ਆਊਟਸਾਈਡ ਆਈ ਬੱਸ, ਫਿਰ ਦੋ ਪਲਟੀਆਂ ਖਾਧੀਆਂ ਬੱਸ ਨੇ ਅਤੇ ਇੱਕ ਇੰਡੀਕਾ ਦਾ ਅਤੇ ਇੱਕ ਐਕਟਿਵਾ ਵਾਲੇ ਦਾ ਐਕਸੀਡੈਂਟ ਹੋਇਆ ਵਾ ਅਤੇ ਟਰੈਕਟਰ ਵਾਲੇ ਦੀ ਤਾਂ ਡੈਥ ਹੋ ਗਈ ਹੈ। ਤਾਂ ਮੇਰੇ ਆ ਬਾਜੂ 'ਤੇ ਬਹੁਤ ਜ਼ਿਆਦਾ ਸੱਟ ਆ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸੁਖਵਿੰਦਰ ਮਸੀਹ ਹੈ ਜੀ।
ਤੁਸੀਂ ਕਿਤੇ ਜਾ ਰਹੇ ਸੀਗੇ?
ਮੈਂ ਲੁਧਿਆਣੇ ਜਾ ਰਿਹਾ ਸੀ ਜੀ।
ਲੁਧਿਆਣੇ ਜਾ ਰਹੇ ਸੀਗੇ ਨਾ?
ਹਾਂਜੀ।